ਕੌਂਸਲ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਈਓ ਨਵਾਂਸ਼ਹਿਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸੈਂਟਰੀ ਇੰਸਪੈਕਟਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸੈਂਟਰੀ ਇੰਸਪੈਕਟਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਈਓ ਨਵਾਂਸ਼ਹਿਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਦੋਸਤੋ, pb32 nawanshahr ਦੇਖ ਰਹੇ ਹੋ। ਇਸ ਵੇਲੇ ਆਪਾਂ ਨਗਰ ਕੌਂਸਲ nawanhahr ਵਿੱਚ ਮੌਜੂਦ ਹਾਂ ਤੇ ਇੱਥੇ ਨਵੀਂ ਆਬਾਦੀ ਵਾਲੇ ਨੇ dharna ਲਾਇਆ ਹੋਇਆ। ਜਾਣ ਲੈਂਦੇ ਕੀ ਕਾਰਨ ਆ। ਰਮਨ ਜੀ, ਕੀ ਗੱਲ ਹੋਈ ਇੱਥੇ dharna ਲਾ ਕੇ ਬੈਠੇ ਸਾਰੇ?
dharna ਲਾਉਣ ਬਾਰੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬੜਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਸਮੱਸਿਆ ਨੂੰ ਪਹਿਲਾਂ ਵੀ ਕਈ ਵਾਰੀ ਲੋਕਾਂ ਤੱਕ ਪਹੁੰਚਾਇਆ ਔਰ ਸਾਡੀ ਸਮੱਸਿਆ ਹੁਣ ਫੇਰ ਸਾਡੀ ਆਵਾਜ਼ ਨੂੰ ਜਿਹੜਾ ਲੈਣ ਲਈ ਤੁਸੀਂ ਸਾਡੇ ਕੋਲ ਪਹੁੰਚੇ ਆ। ਇਹ ਜਿਹੜਾ dharna ਕੋਈ ਨਵਾਂ dharna ਨਹੀਂ ਹੈਗਾ ਸਾਡਾ, ਹੁਣ ਇੱਕ ਤਰ੍ਹਾਂ ਦਾ ਸਾਡਾ ਹਰ ਮਹੀਨੇ ਦਾ ਇੱਕ ਪੱਕਾ dharna ਦੇ ਤੌਰ ਤੇ ਅਸੀਂ ਇਹਨੂੰ ਹੁਣ ਵਰਤ ਰਹੇ ਹਾਂ, ਕਿਉਂਕਿ ਪਿਛਲੇ ਤਿੰਨ ਮਹੀਨਿਆਂ ਤੋਂ ਲਗਾਤਾਰ ਨਗਰ ਕੌਂਸਲ ਵੱਲੋਂ ਸਾਡੇ ਜਿਹੜਾ ਨਾਨਕ ਮੁਹੱਲਾ ਨਵੀਂ ਆਬਾਦੀ ਦੇ ਵਿੱਚ ਸੀਵਰੇਜ ਦੀ ਬਲੋਕੇਜ ਚੱਲ ਰਹੀ ਆ ਔਰ ਹਰ ਵਾਰ ਧਰਨੇ ਦੇ ਵਿੱਚ ਆਸ਼ਵਾਸਨ ਦੇ ਕੇ ਸਾਨੂੰ ਤੋਰ ਦਿੱਤਾ ਜਾਂਦਾ। ਇੱਥੇ ਤੱਕ ਕਿ ਸਾਡੇ ਐਮ ਸੀ ਸਾਹਿਬ ਵੀ ਸਾਡੇ ਨਾਲ ਆ ਕੇ dharna ਲਾ ਚੁੱਕੇ ਆ। ਦੇਖੋ, ਜਦੋਂ ਇੱਕ ਕੌਂਸਲਰ ਦੀ ਨਹੀਂ ਸੁਣੀ ਜਾਂਦੀ ਤਾਂ ਇਸ ਤੋਂ ਪਰੇ ਹੋਰ ਕੀ ਹੋ ਸਕਦਾ? ਇਹਦਾ ਮਤਲਬ ਵੀ ਸਰਕਾਰ ਜਿਹੜੀ ਆ ਉਹ ਆਪਣੇ ਕੰਮਾਂ ਦੇ ਵਿੱਚ ਫੇਲ ਗਿਣੀ ਜਾ ਰਹੀ ਆ, ਫੇਲੂਅਰ ਸਰਕਾਰ ਆ, ਜਿਹਦਾ ਕੋਈ ਵੀ ਕਿਸੇ ਤਰ੍ਹਾਂ ਦਾ ਸਿਰਾ ਥੋ ਹੈ ਨਹੀਂਗਾ। ਸੋ ਇਹ ਜਿਹੜਾ dharna ਅਸੀਂ ਹੁਣ ਪੱਕੇ ਤੌਰ ਤੇ ਲਗਾਇਆ ਹੈ, ਜਿੰਨੀ ਦੇਰ ਸਾਡੀ ਸਮੱਸਿਆ ਦਾ ਪੂਰਨ ਤੌਰ ਤੇ ਹੱਲ ਨਹੀਂ ਹੁੰਦਾ ਉਨੀ ਦੇਰ ਅਸੀਂ ਇੱਥੋਂ ਜਾਵਾਂਗੇ ਨਹੀਂ। ਇੰਨਾ ਕੁਝ ਕਹਿੰਦਾ ਹੋਇਆ ਜੀ।
ਨਗਰ ਕੌਂਸਲ ਦੇ ਪ੍ਰਧਾਨ ਨਾਲ ਤੁਹਾਡੀ ਕੋਈ ਹੋਈ ਗੱਲ ਕੋਈ ਇਹਦੇ ਬਾਰੇ?
ਪ੍ਰਧਾਨ ਜੀ ਦੇ ਨਾਲ ਦੇਖੋ ਹਰ ਧਰਨੇ ਦੇ ਵਿੱਚ ਹੁੰਦੀ ਆ, ਉਹ ਕਹਿ ਦਿੰਦੇ ਜੀ ਅਸੀਂ ਗੱਡੀਆਂ ਭੇਜ ਦਿੱਤੀਆਂ। ਗੱਡੀਆਂ ਦੇ ਹਾਲਾਤ ਉਹ ਚੀਜ਼ ਹੈ ਕਿ ਗੱਡੀ ਜਾਂਦੀ ਹੈ ਜੀ, ਉੱਥੇ ਜਾ ਕੇ ਸਿਰਫ ਆਪਣਾ ਜੈਟਿੰਗ ਮਸ਼ੀਨ ਦੇ ਨਾਲ ਪਾਣੀ ਚੱਕ ਕੇ ਆ ਜਾਂਦੀ ਆ, ਉਹਨੂੰ ਪੱਕਾ ਹੱਲ ਕੋਈ ਨਹੀਂ ਉਹਦਾ ਹੋ ਰਿਹਾ, ਜਦ ਕਿ ਉਹਦਾ ਪੱਕਾ ਹੱਲ ਹੋਣਾ ਬਹੁਤ ਜ਼ਰੂਰੀ ਆ। ਪੱਕਾ ਹੱਲ ਕਰਨ ਦੇ ਵਿੱਚ ਇਹ ਨਾਕਾਮ ਆ ਔਰ ਹਰ ਵਾਰੀ ਸਾਨੂੰ ਇਹੀ ਆਸ਼ਵਾਸਨ ਦੇ ਦੇ ਜੀ ਗੱਡੀਆਂ ਭੇਜਤੀਆਂ। ਹਲੇ ਇਹਦੇ ਨਾਲੋਂ ਵਧੀਆ ਤਾਂ ਉਹ ਸਮਾਂ ਸੀ ਜਿਸ ਵੇਲੇ ਇੱਕ ਸਿੰਗਲ ਮਸ਼ੀਨ ਸੀ ਸ਼ਹਿਰ ਦੇ ਵਿੱਚ। ਹੁਣ ਸ਼ਹਿਰ ਨੂੰ ਤਿੰਨ ਮਸ਼ੀਨਾਂ ਦਿੱਤੀਆਂ ਗਈਆਂ ਔਰ ਉਹ ਵੀ ਕਰੋੜਾਂ ਰੁਪਈਆਂ ਦੀਆਂ, ਔਰ ਪੰਜ ਛੋਟੀਆਂ ਮਸ਼ੀਨਾਂ।
ਉਹ ਵੀ ਕਰੋੜਾਂ ਰੁਪਏ ਦੀ।
ਜਿਸ ਦਿਨ ਦੀਆਂ ਇਹ ਮਸ਼ੀਨਾਂ ਆਈਆਂ ਆ, ਮੈਂ ਸਮਝਦਾ ਕਿ ਜਿਹੜਾ ਅਨਟ੍ਰੇਡ ਜਿਹੜੇ ਇਹਨਾਂ ਨੇ ਆਪਣੇ ਉੱਥੇ ਮੁਲਾਜ਼ਮ ਲਾਏ ਹੋਏ ਆ, ਜਿਨ੍ਹਾਂ ਨੂੰ ਇਸ ਕੰਮ ਬਾਰੇ ਪਤਾ ਹੀ ਨਹੀਂ, ਔਰ ਉਹ ਇਹ ਕੰਮ ਸ਼ਹਿਰ ਦਾ ਸੀਵਰੇਜ ਖੋਲ੍ਹਣ ਦੀ ਬਜਾਏ ਸੀਵਰੇਜ ਹੋਰ ਬਲੋਕੇਜ ਕਰ ਰਹੇ ਆ। ਸੋ ਮੈਂ ਨਗਰ ਕੌਂਸਲ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਆਪਣੇ ਮੁਲਾਜ਼ਮਾਂ ਨੂੰ ਟ੍ਰੇਨਿੰਗ ਦਿਓ, ਲੋਕਾਂ ਦੇ ਨਾਲ ਵਿਵਹਾਰ ਕਿੱਦਾਂ ਦਾ ਕਰਨਾ ਔਰ ਉਹਨਾਂ ਨਾਲ ਗੱਲ ਕਰਨ ਦਾ ਸਟਾਈਲ ਦੱਸੋ। ਇਹ ਨਹੀਂ ਹੈ ਕਿ ਜੇ ਕੋਈ ਤੁਹਾਨੂੰ ਕਿਸੇ ਕੰਮ ਲਈ ਦੱਸਦਾ ਤਾਂ ਤੁਸੀਂ ਉਹਨਾਂ ਨੂੰ ਇੱਕ ਤਰ੍ਹਾਂ ਟੁੱਟ ਕੇ ਪੈ ਜਾਓ ਵੀ ਤੁਹਾਨੂੰ ਜ਼ਿਆਦਾ ਪਤਾ ਜਾਂ ਸਾਨੂੰ ਪਤਾ। ਉਹ ਆਪਣੇ ਮੁਲਾਜ਼ਮਬਾਜ਼ੀ ਦੀ ਜਿਹੜੀ ਧੌਂਸਖੋਰ ਦਿਖਾਲਦੇ ਆ। ਸੋ ਮੈਂ ਇਹੀ ਕਹਿੰਦਾ ਕਿ ਇਹਨਾਂ ਨੇ ਜਿਹੜਾ ਲੱਖਾਂ ਰੁਪਈਆ ਮਸ਼ੀਨਾਂ ਤੇ ਖਰਾਬ ਕੀਤਾ, ਸਭ ਤੋਂ ਪਹਿਲਾਂ ਇਹ ਥੋੜ੍ਹੇ ਜਿਹੇ ਪੈਸੇ ਲਾ ਕੇ ਆਪਣੇ ਮੁਲਾਜ਼ਮਾਂ ਨੂੰ ਟ੍ਰੇਨਿੰਗ ਦਿਓ ਕਿ ਸ਼ਹਿਰ ਦਾ ਸੀਵਰੇਜ ਕਿੱਦਾਂ ਖੁੱਲ੍ਹਣਾ ਜਾਂ ਕੀ ਆ। ਇਹ ਦਿਹਾੜੀਦਾਰ ਬੰਦੇ ਲਾ ਕੇ ਕੰਮ ਨਹੀਂ ਹੋਣਾ ਜਿੰਨੀ ਦੇਰ ਇਹਦਾ ਪੱਕਾ ਹੱਲ ਨਹੀਂ ਹੁੰਦਾ। ਔਰ ਮਸ਼ੀਨਾਂ ਜਿਹੜੀਆਂ ਅਸੀਂ ਆਮ ਆਪਣੇ ਘਰ ਲਈ ਕੋਈ ਚੀਜ਼ ਖਰੀਦਦੇ ਹਾਂ ਤਾਂ ਉਹਨੂੰ ਤਿੰਨ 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 ਸਾਲ ਰਿਪੇਅਰ ਦੀ ਲੋੜ ਨਹੀਂ ਪੈਂਦੀ।
ਔਰ ਮੈਂ ਕਹਿੰਦਾ ਕਿ ਨਗਰ ਕੌਂਸਲ ਦਾ ਰਿਕਾਰਡ ਚੈੱਕ ਕੀਤਾ ਜਾਵੇ ਔਰ ਕਿ ਪਿਛਲੇ ਜਦੋਂ ਦੀਆਂ ਇਹ ਮਸ਼ੀਨਾਂ ਆਈਆਂ ਤੇ ਜਿਹੜੀਆਂ ਕੰਪਲੇਂਟਾਂ ਦੇ ਵਿੱਚ ਕਿੰਨੀ ਕਮੀ ਆਈ ਆ। ਕੋਈ ਕਮੀ ਨਹੀਂ ਆਈ, ਵਾਧਾ ਹੋਇਆ ਆ। ਇਹ ਕਿਉਂ ਵਾਧਾ ਹੋਇਆ? ਕਿਉਂਕਿ ਇਹਨਾਂ ਦਾ ਜਿਹੜਾ ਸਟਾਫ ਆ ਅਨਟ੍ਰੇਡ ਆ ਔਰ ਉਹ ਸ਼ਹਿਰ ਦਾ ਕੰਮ ਕਰਨ ਦੇ ਵਿੱਚ ਨਾਕਾਮ ਆ। ਸੋ ਨਗਰ ਕੌਂਸਲ ਦੇ ਬਾਰ-ਬਾਰ ਇਹੀ ਅਸੀਂ ਮੁਲਾਜ਼ਮਾਂ ਨੂੰ ਔਰ ਪ੍ਰਧਾਨ ਜੀ ਨੂੰ ਔਰ ਪੰਜਾਬ ਸਰਕਾਰ ਨੂੰ, ਜਿਨ੍ਹਾਂ ਨੇ ਇਹਨ ਕਰੋੜਾਂ ਰੁਪਈਆ ਨਗਰ ਕੌਂਸਲ ਨੂੰ ਮਸ਼ੀਨਾਂ ਦੇ ਕੇ ਨਗਰ ਕੌਂਸਲ ਨੂੰ ਦਿੱਤੀਆਂ, ਪਰ ਉਹਦਾ ਜਿਹੜਾ ਉਹ ਸਹੀ ਢੰਗ ਦੇ ਨਾਲ ਇਸਤੇਮਾਲ ਨਹੀਂ ਹੋ ਰਿਹਾ। ਸੋ ਸਾਡਾ ਮੁਹੱਲਾ ਜਿਹੜਾ ਲੋਕ ਬਿਮਾਰ ਹੋ ਰਹੇ ਆ। ਇੱਕ ਪਾਸੇ ਹੈਲਥ ਡਿਪਾਰਟਮੈਂਟ ਹੈਲਥ ਡਿਪਾਰਟਮੈਂਟ ਦੇ ਲੋਕ ਕੂਲਰਾਂ ਦੇ ਵਿੱਚ ਪਾਣੀ ਖੜਾ ਹੋਣ ਤੇ ਚਲਾਨ ਕਰਦੇ ਆ, ਇੱਕ ਪਾਸੇ ਉਹ ਕਹਿੰਦੇ ਗਮਲਿਆਂ 'ਚ ਪਾਣੀ ਨਹੀਂ ਖੜਾ ਹੋਣਾ ਚਾਹੀਦਾ, ਉਹਦਾ ਚਲਾਨ ਕਰਦੇ ਆ। ਪਰ ਆ ਜਿਹੜਾ ਪਿਛਲੇ ਤਿੰਨ ਮਹੀਨੇ ਤੋਂ ਨਵੀਂ ਆਬਾਦੀ ਦੇ ਵਿੱਚ ਪਾਣੀ ਖੜਾ, ਉਹ ਤਾਂ ਹੈਲਥ ਡਿਪਾਰਟਮੈਂਟ ਕੋਈ ਚਲਾਨ ਨਹੀਂ ਕਰ ਰਿਹਾ ਨਾ ਇਹ, ਕਿਉਂਕਿ ਇਹਨਾਂ ਸਾਰਿਆਂ ਦੀ ਮਿਲੋ ਭੁਗਤ ਆ, ਲੋਕਾਂ ਨੂੰ ਬਿਮਾਰ ਦੇਖਣਾ ਹੀ ਚਾਹੁੰਦੇ ਆ।
ਠੀਕ ਹੈ ਬਾਈ, ਤੁਹਾਡਾ ਕੀ ਕਹਿਣਾ ਜੀ?
ਪਹਿਲਾਂ ਤਾਂ ਤੁਹਾਡਾ pb32 ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਇੱਥੇ ਕਵਰੇਜ ਕਰਨ ਆਏ ਤੇ ਇਹਨਾਂ ਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚਾਉਣ ਲਈ ਆਏ। ਤੇ ਸਾਡਾ ਇਹ ਤੀਜਾ dharna ਆ ਭਾਜੀ। ਪਹਿਲੇ ਧਰਨੇ 'ਚ ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀਗਾ ਕਿ ਤੁਹਾਡਾ ਦਸ ਦਿਨ ਦੇ ਵਿੱਚ ਵਿੱਚ ਪੂਰਾ ਹੱਲ ਹੋਊਗਾ। ਉਹ ਦਸ ਦਿਨ ਤਾਂ ਕੀ ਹੋਣੇ ਸੀ, ਤਿੰਨ ਮਹੀਨੇ ਬੀਤ ਗਏ ਆ। ਗੱਡੀ ਆ ਇੱਥੇ ਫੋਨ ਕਰੀਦਾ ਆ ਕੰਪਲੇਂਟ ਨੂੰ, ਗੱਡੀ ਭੇਜਦੇ ਆ, ਉਹ ਉਹ ਪਾਣੀ ਕੱਢਦੇ ਆ, ਉੱਪਰੋਂ ਕੱਢ ਕੇ ਆ ਜਾਂਦੇ ਆ। ਉਹਦਾ ਕੋਈ ਪੱਕਾ ਹੱਲ ਜਿਹੜਾ ਨਹੀਂ ਕਰ ਰਹੇ। ਪੱਕਾ ਹੱਲ ਉਹਦਾ ਇਹ ਆ ਕਿ ਜਿਹੜਾ ਇਨੀ ਪਾਈਪ ਉਹ ਚਾਰ ਚਾਰ ਇੰਚੀ ਦੇ ਪਾਈਪ ਆ, ਜਿਹਦੇ ਵਿੱਚ ਚਾਰ ਮਹੱਲੇ ਜੋੜ ਦਿੱਤੇ ਆ, ਤੇ ਜਿਹੜਾ ਉਹ ਨੌ ਸਾਢੇ ਨੌ ਕਰੋੜ ਰੁਪਈਆ ਲਾ ਕੇ ਬਾਹਰੋਂ ਬਾਹਰ ਪਾਈਪ ਪਾਇਆ, ਉਹ ਦੇਖਣ ਲਈ ਪਾਇਆ ਇਹਨਾਂ ਨੇ। ਉਹਦੇ ਵਿੱਚ ਕੋਈ ਵੀ ਮਹੱਲਾ ਨਹੀਂ ਜੋੜਿਆ ਹਜੇ ਤੱਕ। ਵੀ ਉਹਨੂੰ ਜੋੜੋ, ਚਲਾਓ, ਤਦੇ ਸ਼ਹਿਰ ਦਾ ਉੱਧਰਲੀ ਸਾਈਡ ਤਦੇ ਹੋਣੀ ਆ। ਸਾਨੂੰ ਕਹਿ ਦਿੰਦੇ ਤੁਹਾਡੀ ਸਾਈਡ ਨੀਵੀਂ ਆ, ਬੈਕ ਵੱਜਦੀ ਆ, ਤੇ ਉਹਦਾ ਹੱਲ ਵੀ ਤਾਂ ਤੁਸੀਂ ਕਰਨਾ ਆ, ਉਹ ਅਸੀਂ ਜਨਤਾ ਨੇ ਥੋੜ੍ਹੀ ਕਰਨਾ।
ਜੀ ਹਾਂਜੀ,
ਇਹਨਾਂ ਨੂੰ ਚਾਹੀਦਾ ਕਿ ਉਹਦਾ ਪ੍ਰੋਪਰ ਹੱਲ ਕਰਨ, ਪਰ ਹੁਣ ਜਦੋਂ ਤੱਕ ਇਹ ਕੋਈ ਪ੍ਰੋਪਰ ਹੱਲ ਸਾਨੂੰ ਨਹੀਂ ਦਿੰਦੇ, ਅਸੀਂ ਉਦੋਂ ਤੱਕ ਇੱਥੇ ਪੱਕੇ ਬੈਠੇ ਹਾਂ।
ਪੱਕੇ ਬੈਠੇ ਜੀ?
ਹਾਂਜੀ, ਪੱਕਾ ਬੈਠਾਂਗੇ ਹੁਣ ਇੱਥੇ ਅਸੀਂ।
ਠੀਕ ਹੈ ਜੀ। ਹਾਂਜੀ ਮੈਮ, ਤੁਹਾਡਾ ਕੀ ਕਹਿਣਾ ਜੀ? ਤੁਸੀਂ ਵੀ ਇੱਥੇ ਧਰਨੇ ਤੇ ਬੈਠੇ ਜੀ, ਕੀ ਕਹੋਗੇ ਜੀ?
ਸਾਡਾ ਇਹ ਕਹਿਣਾ ਵੀ ਸਾਡੀ ਨਵੀਂ ਆਬਾਦੀ ਦਾ ਜਿਹੜਾ ਹੱਲ ਹੈ ਨਾ, ਉਹ ਨਹੀਂ ਹੋ ਰਿਹਾ। ਅਸੀਂ ਬਹੁਤ ਧਰਨੇ ਲਾ ਚੁੱਕੇ ਹਾਂ, ਸਾਡਾ ਤੀਸਰਾ dharna ਹੋ ਗਿਆ।
ਅੱਛਾ ਜੀ।
ਤੀਸਰਾ ਧਰਨੇ ਤੇ ਆਏ ਹਾਂ, ਹੁਣ ਅਸੀਂ ਇੱਥੇ ਪੱਕੇ ਬੈਠੇ ਹਾਂ। ਜਦ ਤੱਕ ਸਾਡੇ ਮਹੱਲੇ ਦਾ ਹੱਲ ਨਹੀਂ ਨਾ ਹੁੰਦਾ, ਜਦ ਤੱਕ ਅਸੀਂ ਇੱਥੋਂ ਨਹੀਂ ਹਿੱਲਣਾ, ਕਿਉਂਕਿ ਸਾਨੂੰ ਦੋ ਮਹੀਨੇ ਹੋ ਗਏ ਸਾਨੂੰ ਮੰਜੇ ਤੇ ਪਿਆ ਨੂੰ। ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਸੀ ਵੀ ਕਿਉਂਕਿ ਮੈਂ ਬਿਮਾਰ ਹਾਂ, ਤੁਸੀਂ ਉਦਣ ਵੀ ਆਏ ਸੀਗੇ, ਠੀਕ ਹੈ ਨਾ?
ਹਾਂਜੀ ਹਾਂਜੀ।
ਕਿਉਂਕਿ ਇਹਨਾਂ ਦਾ ਹੱਲ ਨਹੀਂ ਕੋਈ ਹੋ ਰਿਹਾ। ਇਹ ਸਾਨੂੰ ਭੇਜ ਦਿੰਦੇ ਆ ਜੀ ਤੁਹਾਡੇ ਮਹੱਲੇ ਗੱਡੀਆਂ ਪਹੁੰਚ ਗਈਆਂ। ਸਾਡੇ ਮਹੱਲੇ ਗੱਡੀਆਂ ਜਾਂਦੀਆਂ, ਉੱਪਰੋਂ ਪਾਣੀ ਭਰ ਕੇ ਆ ਜਾਂਦੇ, ਉੱਥੇ ਪੱਕਾ ਕੋਈ ਹੱਲ ਨਹੀਂ ਹੋ ਰਿਹਾ ਸਾਡੇ ਮਹੱਲੇ ਦਾ।
ਹੂੰ ਹੂੰ
ਜਦ ਤੱਕ ਸਾਡੇ ਮਹੱਲੇ ਦਾ ਹੱਲ ਨਹੀਂ ਹੁੰਦਾ, ਅਸੀਂ ਇੱਥੇ ਬੈਠੇ ਹਾਂ, ਪੱਕੇ ਬੈਠੇ, ਚਾਹੇ ਅਸੀਂ ਬਿਮਾਰ ਆ ਚਾਹੇ ਕੁਝ ਵੀ ਆ, ਅਸੀਂ ਇੱਥੇ ਬੈਠੇ ਹਾਂ।
ਪੱਕਾ ਹੱਲ ਹੋਊਗਾ ਕਿਵੇਂ ਮਤਲਬ?
ਪੱਕਾ ਹੱਲ ਉਹ ਇਹਨਾਂ ਨੂੰ ਪਤਾ ਕਿੱਦਾਂ ਹੋਣਾ ਆ, ਕਿਉਂਕਿ ਗਲੀਆਂ ਸਾਡੀਆਂ ਉੱਚੀਆਂ ਹੋਣੀਆਂ ਚਾਹੀਦੀਆਂ।
ਜੀ
ਜਿਹੜਾ ਸਾਡੇ ਮਹੱਲੇ ਨੂੰ ਪਾਣੀ ਜੋੜਿਆ, ਦੂਸਰੇ ਮਹੱਲੇ ਨੂੰ ਪਾਣੀ ਕੱਢਣ, ਸਾਡੇ ਮਹੱਲੇ ਨਹੀਂ ਉਹ ਪਾਣੀ ਆਉਣਾ ਚਾਹੀਦਾ, ਕਿਉਂਕਿ ਸਾਡੇ ਮਹੱਲੇ ਪਹਿਲਾਂ ਵੀ ਨਹੀਂ ਸੀ ਉਹ ਪਾਣੀ ਆ ਰਿਹਾ।
ਠੀਕ ਹੈ ਜੀ।
ਪਹਿਲਾਂ ਸਾਡਾ ਮਹੱਲਾ ਬੜਾ ਵਧੀਆ ਸੀ। ਜਿੱਥੋਂ ਤਿੰਨ ਸਾਲ ਤੋਂ ਇੰਨੀ ਪਾਈਪ ਜੋੜੇ ਆ, ਉੱਥੋਂ ਸਾਡੇ ਮਹੱਲੇ ਦੀ ਬੇੜੀ ਬਹਾ ਦਿੱਤੀ ਇਹਨਾਂ ਨੇ।
ਪਹਿਲਾਂ ਸਾਨੂੰ ਗੰਦਾ ਪਾਣੀ ਪਿਲਾਉਂਦੇ ਰਹੇ ਆ, ਇੰਨਾ ਗੰਦਾ ਪਾਣੀ ਆਉਂਦਾ ਸੀ ਉਦੋਂ ਉਦੋਂ ਇਹਨਾਂ ਨੇ ਮਿਹਨਤਾਂ ਕੀਤੀਆਂ ਵੀ ਸਾਨੂੰ ਪਾਣੀ ਇਹ ਗੰਦਾ ਪੀ ਰਹੇ ਆ ਅਸੀਂ, ਸਾਨੂੰ ਉਲਟੀਆਂ ਲੱਗਦੀਆਂ ਆ, ਬੁਖਾਰ ਚੜ੍ਹਦੇ ਆ, ਇਨਫੈਕਸ਼ਨ ਹੁੰਦੀ ਆ। ਉਦੋਂ ਨਹੀਂ ਸਾਡੀ ਗੱਲ ਸੁਣੀ। ਇਹਨੀ ਛੇ ਮਹੀਨਿਆਂ ਦੇ ਵਿੱਚ ਜਾ ਕੇ ਉਸ ਪਾਣੀ ਦਾ ਹੱਲ ਕੀਤਾ, ਉਹ ਵੀ ਅਸੀਂ ਖੁਦ ਆ ਕੇ ਇੱਥੇ ਧਰਨੇ ਮੱਲੇ ਤਾਂ ਪਾਣੀ ਦਾ ਹੱਲ ਹੋਇਆ। ਪਰ ਹੁਣ ਇਹਨਾਂ ਤੋਂ ਸਾਡੇ ਮਹੱਲੇ ਦਾ ਹੱਲ ਨਹੀਂ ਹੋ ਰਿਹਾ। ਸਾਨੂੰ ਪੱਕਾ ਦੱਸਣ, ਜੇ ਸਾਡੇ ਮਹੱਲੇ ਦਾ ਹੱਲ ਹੁੰਦਾ ਠੀਕ ਆ, ਨਹੀਂ ਅਸੀਂ ਆਪਣਾ ਅਸੀਂ ਕੋਈ ਹੋਰ ਹੱਲ ਕਰੀਏ। ਜਿੱਥੇ ਤੱਕ ਸਾਡੇ ਪਹੁੰਚ ਹੋਊਗਾ ਅਸੀਂ ਉੱਥੇ ਤੱਕ ਪਹੁੰਚਾਂਗੇ।
ਹੁਣ ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਧਰਨੇ ਤੇ ਬੈਠੇ ਨੂੰ ਜੀ?
ਇੱਥੇ ਸਾਨੂੰ ਘੰਟਾ ਹੋ ਗਿਆ ਆਇਆ ਨੂੰ, ਇੱਥੇ ਹਜੇ ਤੱਕ ਕੋਈ ਨਹੀਂ ਆਇਆ, ਨਹੀਂ ਆਇਆ।
ਕੋਈ ਆਇਆ ਨਹੀਂ? ਕੋਈ ਵੀ ਨਹੀਂ ਆਇਆ।
ਅਗਲੇ ਅੰਦਰ ਨੂੰ ਬਾਜਾਂ ਮਾਰਦੇ, ਅਸੀਂ ਅੰਦਰ ਨਹੀਂ ਜਾਣਾ, ਜੇ ਨਾ ਆਉਣਾ ਸਾਡੇ ਨਾਲ ਇੱਥੇ ਧਰਨੇ ਤੇ ਬਹਿ ਕੇ ਗੱਲ ਕਰਨ।
ਠੀਕ ਹੈ ਜੀ।
ਅਸੀਂ ਇੱਥੇ ਗੱਲ ਕਰਨੀ ਚਾਹੁੰਦੇ ਹਾਂ, ਜਿਹਨ ਵੀ ਸਾਡੇ ਨਾਲ ਗੱਲ ਕਰਨੀ ਹੈ।
ਤੇ ਜਿਹੜੇ ਵੀਡੀਓ ਰਾਹੀਂ ਦੇਖ ਰਹੇ ਇਸ ਵੇਲੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਦੇਖੋ, ਸਾਡੇ ਮਹੱਲੇ ਦਾ ਹੱਲ ਹੋਣਾ ਚਾਹੀਦਾ, ਪੱਕਾ ਪੱਕਾ ਹੱਲ ਹੋਣਾ ਚਾਹੀਦਾ। ਜਦ ਤੇ ਸਾਡੇ ਮਹੱਲੇ ਦਾ ਹੱਲ ਨਹੀਂ ਹੁੰਦਾ, ਜਦ ਤੇ ਅਸੀਂ ਇੱਥੇ ਪੱਕੇ ਬੈਠੇ ਹਾਂ। ਜਦੋਂ ਸਾਡੇ ਮਹੱਲੇ ਦਾ ਹੱਲ ਹੋਊਗਾ ਅਸੀਂ ਉਦੋਂ ਉੱਠ ਕੇ ਜਾਵਾਂਗੇ।
ਠੀਕ। ਤਾਂ ਇਹ ਤਸਵੀਰਾਂ ਤੁਹਾਨੂੰ nawanhahr ਨਗਰ ਕੌਂਸਲ ਤੋਂ ਦਿਖਾ ਰਹੇ ਸੀਗੇ ਤੇ
nagar council ਮੁਰਦਾਬਾਦ, nagar council ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਈਓ nawanhahr ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਤਾਂ ਇਸ ਬਾਰੇ ਅਗਲੀ ਅਪਡੇਟ ਕੀ ਆਉਂਦੀ ਹੈ, ਤੁਹਾਨੂੰ ਜਲਦ ਦਿਖਾਵਾਂਗੇ। ਜਿਹੜੀ ਵੀ ਅਪਡੇਟ ਹੋਈ, ਜੁੜੇ ਰਹੋ ਤੁਸੀਂ pb32 nawanshahr ਨਾਲ। ਧੰਨਵਾਦ।